ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੁਝ ਸਿਆਸੀ ਆਗੂ, ਐਸਜੀਪੀਸੀ ਮੈਂਬਰ ਇਦਾਂ ਕਿਉਂ ਕਹਿ ਰਹੇ ਆ ਬਈ ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਸਟੀਕ ਫੈਸਲਾ ਨਾ ਸੁਣਾਇਆ ਗਿਆ ਤਾਂ ਲੋਕਾਂ ਦਾ ਜਿਹੜਾ ਭਰੋਸਾ ਉਹ ਉੱਠ ਜਾਣਾ?
ਦੇਖੋ, ਅੱਜ ਦੀ ਡੇਟ ਦੇ ਵਿੱਚ ਜਿੱਦਾਂ 12 ਮਿਸਲਾਂ ਸੀ ਨਾ ਉਦਾਂ ਹੀ 12 ਅਕਾਲੀ ਦਲ ਬਣੇ ਪਏ ਨੇ ਤੇ ਉਹਨਾਂ ਦੇ ਵਿੱਚ ਉੱਠਿਆ ਇੱਕ ਯੋਧਾ ਰਣਜੀਤ ਸਿੰਘ।
ਜੀ,
ਉਹ ਵੀ ਜਦੋਂ ਮਿਸਲਾਂ ਦੇ ਬਹੁਤ ਸਰਦਾਰ ਬੁੱਢੇ ਹੋ ਚੁੱਕੇ ਸੀਗੇ ਤੇ ਉਸ ਟਾਈਮ ਤੇ ਉੱਠਿਆ ਤੇ ਉਹਨੇ ਉਹਨਾਂ ਤੇ ਕਬਜ਼ੇ ਕੀਤੇ। ਉਹਦਾ ਇੱਕ ਕਬਜ਼ਾ ਕਰਨ ਦਾ ਨਿਵੇਕਲਾ ਤਰੀਕਾ ਸੀਗਾ। ਤਰੀਕਾ ਉਹਦਾ ਇਹ ਸੀ, ਉਹ ਕਹਿੰਦਾ ਸੀ ਵੀ ਭਾਈ ਜਿੱਤ ਲਿਆ ਨਾ ਤੇ ਤੂੰ ਇਹ ਜਗੀਰ ਤੇਰੀ ਰਹੂਗੀ, ਮੈਂ ਤੇ ਜਗੀਰ ਲੈ ਕੇ ਨਹੀਂ ਜਾਂਦਾ ਮੈਂ, ਲੇਕਿਨ ਤੂੰ ਸਾਡੇ ਅਧੀਨਗੀ ਮੰਨ ਲਓ, ਮੰਨ ਲੈਂਦਾ ਸੀ, ਕੋਈ ਗੱਲ ਨਹੀਂ। ਅੱਜ ਕਹਿੰਦਾ, ਅੱਜ ਜਿਹੜੇ 12 ਅਕਾਲੀ ਦਲ ਨੇ ਇਹਨਾਂ ਦਾ ਵੀ ਹਾਲ ਇਹੀ ਬਣਿਆ ਪਿਆ, 12 ਮਿਸਲਾਂ ਵਾਲੀ ਭੂਮਿਕਾ ਨਿਭਾ ਰਹੇ ਨੇ। ਉਹ ਕਹਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿੰਨੇ ਹੁਣ ਤੱਕ ਦੋਸ਼ ਲੱਗ ਚੁੱਕੇ, ਜਿਹੜੀ ਆਪਾਂ ਅੱਗੇ ਗੱਲ ਕਰਦੇ ਨੇ ਕਈ ਵਾਰੀ ਬਾਗੀ ਤੇ ਦਾਗੀ, ਜਿੰਨੇ ਕੁ ਦੋਸ਼ ਲੱਗ ਚੁੱਕੇ ਨੇ ਉਹਨਾਂ ਦਾ ਕੋਈ ਨਿਪਟਾਰਾ ਹੋਣਾ ਸੌਖਾ ਨਹੀਂ ਹੈਗਾ। ਕਹਿੰਦੇ ਵੇਖੋ, ਅਸੀਂ ਜਿਹੜੀ ਗਲਤੀ ਦੀ ਤੇ ਮਾਫੀ ਦੇ ਸਕਦੇ ਹਾਂ, ਲੇਕਿਨ ਜਿਹੜੀ ਗੁਨਾਹ ਦੀ ਮਾਫੀ ਨਹੀਂ ਹੁੰਦੀ, ਉਹਦੀ ਤੇ ਫਿਰ ਸਜ਼ਾ ਹੁੰਦੀ ਹੈ। ਦੂਸਰੀ ਚੀਜ਼, ਉਹ ਕਹਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੋ ਕੁਝ ਹੁਣ ਤੱਕ ਹੋ ਚੁੱਕਾ, 17 ਦੀ ਇਲੈਕਸ਼ਨ ਚ ਹੋ ਚੁੱਕਾ, 22 ਦੀ ਇਲੈਕਸ਼ਨ ਚ ਹੋ ਚੁੱਕਾ, ਲੋਕ ਸਭਾ ਦੀਆਂ ਚੋਣਾਂ ਚ ਹੋ ਚੁੱਕਾ, ਜਿਹੜੀਆਂ ਬਾਕੀ 22 ਉਪ ਚੋਣਾਂ ਆਈਆਂ, ਜੋ ਕੁਝ ਹਸ਼ਰ ਹੋ ਚੁੱਕਾ, ਉਹਦੇ ਤੋਂ ਸਬਕ ਲੈਣਾ ਚਾਹੀਦਾ। ਅਸੀਂ ਇਹ ਚਾਹੁੰਦੇ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਕਿਸੇ ਵਿਸ਼ਵਾਸ ਪਾਤਰ ਨੂੰ, ਜਿਵੇਂ 1998 ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਸੀ ਨਾ ਬਾਦਲ ਨੂੰ ਵੀ ਅਸੀਂ ਆਦਮਪੁਰ ਦੀ ਚੋਣ ਜਿਹੜੀ ਬਾਈ ਇਲੈਕਸ਼ਨ ਉਹ 5 ਵੋਟਾਂ ਤੇ ਹਾਰ ਗਏ ਤੇ ਕਵਲਜੀਤ ਸਿੰਘ ਲਾਲੀ ਜਿਹੜਾ ਹੈਗਾ ਸੀਗਾ ਕਾਂਗਰਸ ਦਾ ਉਮੀਦਵਾਰ, ਉਹ ਜਿੱਤ ਗਿਆ। ਤੇ ਸਾਨੂੰ ਉਦੋਂ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਮੁੱਖ ਮੰਤਰੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਕੰਮ, ਜਥੇਬੰਦੀ ਦਾ ਕੰਮ ਤੇ ਸਰਕਾਰ ਦੇ ਕੰਮ ਇਕੱਠੇ ਕਰਨੇ ਔਖੇ ਹੋ ਜਾਂਦੇ। ਇਸ ਲਈ ਉਹ ਕਿਸੇ ਆਪਣੇ ਵਿਸ਼ਵਾਸ ਪਾਤਰ ਨੂੰ ਬਕਾਇਦਾ ਤੌਰ ਤੇ ਇਹਦਾ ਕਾਰਜਕਾਰੀ ਪ੍ਰਧਾਨ ਬਣਾ ਲੈਣ ਜਾਂ ਐਕਟਿੰਗ ਪ੍ਰਧਾਨ ਬਣਾ ਲੈਣ। ਉਹਦੇ ਵਿੱਚ ਉਹਨਾਂ ਨੇ ਇੰਨਾ ਕੁ ਗੁੱਸਾ ਕੀਤਾ ਸੀ ਵੀ ਹੁਣ ਟੌਹੜਾ ਆ ਗਿਆ ਤੇ ਰਗੜ ਦਈਏ ਫੜ ਕੇ ਇਹਨੂੰ ਆਪਾਂ।
ਸਿੱਟਾ ਕੀ ਹੋਇਆ? 2002 ਦੇ ਵਿੱਚ ਅਕਾਲੀ ਦਲ ਬੜੀ ਬੁਰੀ ਤਰ੍ਹਾਂ ਹਾਰ ਗਿਆ ਤੇ ਕਾਂਗਰਸ ਸਰਕਾਰ ਬਣ ਗਈ। ਹੁਣ ਕਹਿੰਦੇ ਇੱਥੇ ਇੱਕ ਵਾਰੀ ਨਹੀਂ, ਪੰਜ ਵਾਰੀ ਹੋ ਚੁੱਕਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਸੀਂ ਅੱਜ ਵੀ ਕਹਿੰਦੇ ਆ, ਉਹਦੇ ਕੋਲ ਦੋ ਵਿਕਲਪ ਹੈਗੇ ਆ। ਇੱਕ ਵਿਕਲਪ ਉਹਦੇ ਕੋਲ ਹੈਗਾ ਹਰਜਿੰਦਰ ਸਿੰਘ ਧਾਮੀ, ਦੂਜਾ ਗੋਬਿੰਦ ਸਿੰਘ ਲੌਂਗੋਵਾਲ। ਇਹ ਬੰਦੇ ਅੜਨ ਵਾਲੇ ਨਹੀਂ ਅੱਗੇ ਉਹਦੇ ਹੈਗੇ, ਜਿੱਦਾਂ ਕਹੂਗਾ ਉਦਾਂ ਹੋ ਜਾਊਗਾ। ਇਹਨਾਂ ਦੋਵਾਂ ਚ ਕਿਸੇ ਨੂੰ ਪ੍ਰਧਾਨ ਬਣਾ ਦੇਵੇ, ਕੋਈ ਫਰਕ ਨਹੀਂ ਪੈਣ ਲੱਗਾ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਬਾਪੂ ਇੱਕ ਸੁਨੇਹਾ ਦੇ ਗਿਆ ਸੀ ਜਾਂਦਾ ਜਾਂਦਾ, ਉਹਨੇ ਕਿਹਾ ਸੀ ਪ੍ਰਧਾਨਗੀ ਨਾ ਛੱਡੀਂ, ਇੱਕ ਵਾਰੀ ਛੱਡਤੀ ਮੁੜ ਕੇ ਤੈਨੂੰ ਨਾ ਲਾਗੇ ਹੀ ਲੱਗਣ ਦੇਣਾ। ਉਹ ਕਹਿੰਦਾ ਅੱਜ ਪੰਥ ਦੀ ਏਕਤਾ ਬਹੁਤ ਜ਼ਰੂਰੀ ਹੈ। ਫਿਰ ਅਗਲੀ ਕੀ ਗੱਲ ਕਰਦੇ ਆ? ਉਹ ਕਹਿੰਦੇ ਇਹ ਮਤ ਸਮਝੋ ਵੀ ਜਿਹੜਾ ਅਕਾਲ ਤਖਤ ਤੋਂ ਹੁਕਮਨਾਮਾ ਨਿਰੰਕਾਰੀਆਂ ਖਿਲਾਫ ਹੋਇਆ ਜਾਂ ਸੌਦਾ ਸਾਹਿਬ ਦੇ ਖਿਲਾਫ ਹੋਇਆ ਸੀ, ਉਹ ਅਕਾਲ ਤਖਤ ਦਾ ਫੈਸਲਾ ਨਹੀਂ। ਅਕਾਲ ਤਖਤ ਨੇ ਸਿਰਫ ਉਹਨੂੰ ਅਨਾਉਂਸ ਕੀਤਾ ਸੀ, ਇਹ ਸੰਗਤਾਂ ਦਾ ਫੈਸਲਾ ਸੀ। ਨਿਰੰਕਾਰੀਆਂ ਦਾ ਜਿਹੜਾ ਸੀ ਰੋਟੀ ਬੇਟੀ ਦੀ ਸਾਂਝ ਨਾ ਰੱਖਣ ਦਾ ਜਿਹੜਾ ਉਹ ਸੰਗਤ ਦਾ ਪੈਸਾ ਸੀਗਾ। ਬਹੁਤ ਸਾਰੇ ਸਿੱਖਾਂ ਨੇ ਆਪਣੇ ਜਿਹੜੇ ਵਪਾਰ ਸਾਂਝੇ ਸੀ ਇਹਨਾਂ ਨਾਲ ਨਿਰੰਕਾਰੀ ਨੂੰ ਤੋੜ ਲਏ ਸੀ, ਜਿੰਨਾ ਮਰਜ਼ੀ ਨੁਕਸਾਨ ਹੋਵੇ ਕਿ ਨੋ, ਅਕਾਲ ਤਖਤ ਦਾ ਹੁਕਮ ਹੈ, ਅਕਾਲ ਤਖਤ ਸੁਪਰੀਮ ਹੈ ਸਾਡੇ ਵਾਸਤੇ। ਇਸੇ ਤਰ੍ਹਾਂ ਸੌਦਾ ਸਾਹਿਬ ਦੇ ਟਾਈਮ ਦੇ ਉੱਤੇ ਵੀ ਜੋ ਕੁਝ ਹੋਇਆ ਉਹ ਵੀ ਸੰਗਤ ਦਾ ਫੈਸਲਾ ਸੀ ਵੀ ਇਹਨਾਂ ਨੂੰ ਰੋਟੀ ਬੇਟੀ ਦੀ ਸਾਂਝ ਤੋੜੋ, ਨਹੀਂ ਰੱਖਣੀ ਅਸੀਂ। ਉਹ ਸੰਗਤ ਦਾ ਫੈਸਲਾ ਸੁਣਾਇਆ ਸੀਗਾ। ਕਹਿੰਦਾ ਸੰਗਤ ਉੱਥੇ ਗਈ ਨਹੀਂ, ਪੰਥ ਤਾਂ ਸੌਦਾ ਸਾਹਿਬ ਦੇ ਡੇਰੇ ਨਹੀਂ ਗਏ, ਲੇਕਿਨ ਇਹ ਵੋਟਾਂ ਦੇ ਵਪਾਰੀ ਜ਼ਰੂਰ ਜਾਂਦੇ ਰਹੇ ਉੱਥੇ, ਜਿਹੜਾ ਸਭ ਕੁਝ ਸਾਹਮਣੇ ਆ ਗਿਆ। ਇਹੋ ਜਿਹੇ ਬੱਜਰ ਗੁਨਾਹ ਕੀਤੇ ਹੋਣ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਜੇ ਲਾਂਭੇ ਨਾ ਕੀਤਾ ਗਿਆ, ਫਿਰ ਜਿਹੜਾ ਅਕਾਲ ਤਖਤ ਦਾ ਫੈਸਲਾ ਉਹ ਵੀ ਸ਼ੱਕ ਦੇ ਘੇਰੇ ਵਿੱਚ ਆ ਜਾਏਗਾ। ਜੇ ਸ਼ੱਕ ਦੇ ਘੇਰੇ 'ਚ ਆ ਜਾਏਗਾ ਤੇ ਫਿਰ ਅਕਾਲ ਤਖਤ ਦੇ ਫੈਸਲੇ ਦੇ ਲੋਕਾਂ ਨਾ ਮੰਨਿਆ, ਨਾ ਪ੍ਰਵਾਨ ਕੀਤਾ ਤੇ ਉਹ ਸਾਡੇ ਲਈ ਘਾਟੇ ਦਾ ਸੌਦਾ ਹੋਊਗਾ। ਇਸ ਲਈ ਜਥੇਦਾਰਾਂ ਨੂੰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੰਗਤ ਦੀ ਨਬਜ਼ ਨੂੰ ਪਛਾਣਨਾ ਚਾਹੀਦਾ। ਸੰਗਤ ਨੂੰ ਪਛਾਣ, ਸੰਗਤ ਕੀ ਚਾਹੁੰਦੀ ਹੈ, ਤੇ ਸੰਗਤ ਇਹ ਚਾਹੁੰਦੀ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਵੇ। ਆਂਦਾ ਸੀ ਸ਼੍ਰੋਮਣੀ ਕਮੇਟੀ ਮੈਂਬਰ ਕਰਨੈਲ ਸਿੰਘ ਪੰਜੋਲੀ ਕਹਿ ਰਹੇ ਨੇ, ਇਹ ਜਨਰਲ ਸੈਕਟਰੀ ਰਹੇ ਐਸਜੀਪੀਸੀ ਦੇ, ਮੈਂਬਰ ਨੇ ਅੱਜ ਵੀ ਐਸਜੀਪੀਸੀ ਦੇ। ਉਹ ਕਹਿੰਦੇ ਅਸੀਂ ਸ਼੍ਰੋਮਣੀ ਕਮੇਟੀ ਦੇ ਕਰੀਬ 2 ਦਰਜਨ ਦੇ ਕਰੀਬ ਮੈਂਬਰ ਜਾ ਕੇ ਜਥੇਦਾਰ ਨੂੰ ਸਾਰੇ ਸਬੂਤ ਦੇ ਕੇ ਆਏ ਵੀ ਆਹ ਵੇਖੋ ਜੀ, ਕਲੇਰ ਦੀ ਇੰਟਰਵਿਊ ਲੈ ਲਓ ਜੀ, ਆਹ ਫਲਾਣੇ ਦੀ ਇੰਟਰਵਿਊ ਲੈ ਲਓ ਜੀ, ਆਹ ਰੱਖੜ ਦੀ, ਖੱਟੜੇ ਦੀ। ਹੁਣ ਇਹ ਖੱਟੜੇ ਨੂੰ ਕਹਿੰਦੇ ਜਿਹਨੇ ਮੁੰਡੇ ਮਾਰਦਾ ਰਿਹਾ, ਤੇ ਪਹਿਲਾਂ ਇਹ ਦੱਸਣ ਖੱਟੜੇ ਨੂੰ ਐਸਐਸਪੀ ਕੌਣ ਲਾਉਂਦਾ ਰਿਹਾ ਤੇ ਉਹਨੂੰ ਡੀਆਈਜੀ ਕਿਹਨੇ ਬਣਾਇਆ ਸੀ? ਉਹਨਾਂ ਨੂੰ ਜਿਹੜੀ ਉਹ ਕਮੇਟੀ ਸਿੱਟ ਬਣਾਈ ਸੀ ਉਹਦਾ ਮੁਖੀ ਕਿਹਨੇ ਬਣਾਇਆ ਸੀਗਾ?
ਇਸ ਕਰਕੇ ਉਹ ਕਹਿੰਦੇ ਇਹ ਬੇਲੋੜੀਆਂ ਗੱਲਾਂ ਕਰਦੇ ਤੇ ਇੱਕੋ ਹੀ ਹੱਲ ਹੈਗਾ ਇਹ ਵੇਲੇ ਪੰਥ ਚ ਏਕਤਾ ਵੀ ਸੁਖਬੀਰ ਸਿੰਘ ਬਾਦਲ ਚੁੱਪ ਕਰਕੇ ਲਾਂਭੇ ਹੋ ਜਾਏ ਜਾਂ ਅਕਾਲ ਤਖਤ ਉਹਨੂੰ ਲਾਂਭੇ ਕਰ ਦੇਵੇ ਤੇ ਉੱਤੇ ਬੈਨ ਕਰ ਦੇਵੇ ਵੀ 2 ਸਾਲ 4 ਸਾਲ ਤੱਕ ਤੂੰ ਕਿਸੇ ਵੀ ਸਿਆਸੀ ਜਾਂ ਰਾਜਸੀ ਧਾਰਮਿਕ ਸਟੇਜ ਤੇ ਨਹੀਂ ਜਾਣਾ। ਫਿਰ ਤੇ ਲੋਕ ਮੰਨ ਲੈਣਗੇ ਅਕਾਲ ਤਖਤ ਨੂੰ। ਤੇ ਜੇ ਇਹਨਾਂ ਨੇ ਇਹੋ ਜਿਹਾ ਫੈਸਲਾ ਨਾ ਦਿੱਤਾ, ਉਹਦੀ ਪੁਸ਼ਤ ਪਨਾਹੀ ਕੀਤੀ, ਤੇ ਫਿਰ ਜਥੇਦਾਰ ਦੀ ਵੀ ਜਿਹੜੀ ਆ ਉਹਨੂੰ ਵੀ ਉਹੀ ਅਸਰ ਕਰਨਗੇ ਲੋਕ ਜਿਹੜਾ ਸੌਦਾ ਸਾਹਿਬ ਨੂੰ ਮਾਫੀ ਦੇਣ ਵਾਲੇ ਗਿਆਨੀ ਗੁਰਬਚਨ ਸਿੰਘ ਦਾ ਕੀਤਾ ਸੀ। ਉਹਦੇ ਪੁਤਲੇ ਫੜ ਕੇ ਪਰਕਰਮਾ 'ਚ ਧੋਏ ਗਏ ਸੀਗੇ, ਸਾੜੇ ਗਏ ਸੀਗੇ। ਇਸ ਕਰਕੇ ਜਥੇਦਾਰ ਨੂੰ ਇਹਦੇ ਤੇ ਵਿਚਾਰ ਚਰਚਾ ਡੂੰਘਿਆਈ ਨਾ ਕਰਕੇ ਦੀਰਘ ਵਿਚਾਰ ਕਰਨ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ ਤੇ ਫੈਸਲਾ ਉਹੀ ਲੈਣਾ ਚਾਹੀਦਾ ਜੋ ਪੰਥ ਨੂੰ ਪ੍ਰਵਾਨ ਹੋਵੇ। ਜੀ।
ਪਰ ਪੱਟੀ ਸਾਹਿਬ, ਸਵਾਲ ਇੱਥੇ ਇੱਕ ਹੋਰ ਖੜਾ ਹੋ ਜਾਂਦਾ ਵੀ ਇੱਕ ਤੇ ਆ ਜ਼ਿਮਨੀ ਚੋਣਾਂ ਆ ਜਾਣੀਆਂ ਨੇ, ਅਕਾਲੀ ਦਲ ਐਕਟਿਵ ਵੀ ਹੋ ਗਿਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਕਮੇਟੀ ਆ ਉਹਨਾਂ ਨੇ ਇੱਕ ਉਹ ਤਰੀਕਾ ਵੀ ਅਨਾਉਂਸ ਕਰ ਦਿੱਤੀਆਂ ਵੀ ਅਸੀਂ ਚਾਰਾਂ ਹਲਕਿਆਂ ਦੇ ਵਿੱਚ ਵੱਖ-ਵੱਖ ਤਰੀਕਾਂ ਨੂੰ ਜਾਵਾਂਗੇ। ਇਹਦੇ ਨਾਲ ਹੀ ਐਸਜੀਪੀਸੀ ਚੋਣਾਂ ਵੀ ਨੇ, ਤੇ ਜੇ ਉਸ ਤੋਂ ਪਹਿਲਾਂ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਸੁਣਾਇਆ ਜਾਂਦਾ ਤੇ ਉਹਦਾ ਕੋਈ ਅਸਰ ਪਊਗਾ ਸ਼੍ਰੋਮਣੀ ਅਕਾਲੀ ਦਲ ਤੇ?
ਵੇਖੋ, ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਸੀ, ਮੈਨੂੰ ਨਹੀਂ ਉਮੀਦ ਵੀ ਜਲਦੀ ਦਾ ਕੋਈ ਫੈਸਲਾ ਆਵੇ। ਜੋ ਵੀ ਜਥੇਦਾਰ ਫੈਸਲਾ ਦੇਵੇਗਾ ਉਹਨੂੰ ਬੜਾ ਸੋਚ ਸਮਝ ਕੇ ਦੇਣਾ ਪਏਗਾ। ਆਪਾਂ ਸਾਰਾ ਮਾਮਲਾ ਵਿਚਾਰ ਲਿਆ ਵੀ ਜੇ ਜਥੇਦਾਰ ਨੇ ਸੋਚ ਸਮਝ ਕੇ ਫੈਸਲਾ ਦਿੱਤਾ ਤੇ ਫਿਰ ਜੋ ਅਸਰ ਗੁਰਬਚਨ ਸਿੰਘ ਦਾ ਹੋਇਆ ਸੀ ਉਹੀ ਅਸਰ ਇਹਦਾ ਹੋਊ। ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਉਹ ਚੋਣ ਤੋਂ ਪਹਿਲਾਂ ਮੈਨੂੰ ਨਹੀਂ ਉਮੀਦ ਵੀ ਸ਼ਾਇਦ ਅਕਾਲ ਤਖਤ ਤੋਂ ਕੋਈ ਫੈਸਲਾ ਆ ਜਾਏ। ਉਹਦਾ ਕਾਰਨ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ।
ਬਿਲਕੁਲ।
ਬਾਦਲ ਪਰਿਵਾਰ ਭਾਵੇਂ ਮਨਪ੍ਰੀਤ ਬਾਦਲ ਹੋਵੇ ਜਾਂ ਵੱਡੇ ਬਾਦਲ ਹੋਵੇ, ਹੁਣ ਤੱਕ ਮੇਰੇ ਖਿਆਲ ਇਹ 11 ਕੁ ਵਾਰੀ ਚੋਣ ਜਿੱਤ ਚੁੱਕੇ ਨੇ ਉੱਥੋਂ ਗਿੱਦੜਬਾਹਾ। ਤੇ ਸਰਦਾਰ ਸੁਖਬੀਰ ਸਿੰਘ ਉੱਥੋਂ ਦੇ ਵੋਟਰਾਂ ਨੂੰ ਭਾਵੁਕ ਕਰ ਰਿਹਾ ਵੀ ਭਾਈ ਵਾਸਤਾ ਜੇ ਤੁਹਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਤੁਹਾਡੇ ਆਪਣੇ ਆਗੂ ਦਾ, ਜਿਹਨੂੰ ਤੁਸੀਂ ਜਿਤਾਉਂਦੇ ਰਹੇ ਹੋ ਇੱਥੋਂ। ਤੇ ਡਿੰਪੀ ਢਿੱਲੋਂ ਇੱਕ ਕਾਰੋਬਾਰੀ ਵਿਅਕਤੀ ਹੈ ਜਿਹੜਾ ਉੱਥੋਂ ਚੋਣ ਲੜਦਾ ਰਿਹਾ ਅਕਾਲੀ ਦਲ ਵੱਲੋਂ, ਸ਼ਾਇਦ ਉਹ ਐਤਕੀ ਚੋਣ ਨਾ ਲੜੇ, ਕਿਉਂ ਕਾਰੋਬਾਰੀ ਬੰਦਾ ਸਰਕਾਰ ਨਾਲ ਵਿਗਾੜੇਗਾ ਨਹੀਂ ਕਦੀ, ਜੇ ਵਿਗਾੜੇਗਾ ਤੇ ਸਰਕਾਰ ਨੁਕਸਾਨ ਕਰੇਗੀ ਉਹਦਾ। ਜੇ ਡਿੰਪੀ ਢਿੱਲੋਂ ਚੋਣ ਨਹੀਂ ਲੜਦਾ ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਚੋਣ ਲੜਨਗੇ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਚੋਣ ਜਿੱਤ ਜਾਂਦੇ ਆ ਤੇ ਬਾਕੀਆਂ ਨੂੰ ਉਹਦਾ ਜਵਾਬ ਆਪੇ ਮਿਲ ਜਾਏਗਾ।
ਦੂਸਰੀ ਚੀਜ਼, ਡੇਰਾ ਬਾਬਾ ਨਾਨਕ ਤੋਂ ਇਹ ਕਿਆਸ ਕੀਤੀ ਜਾ ਰਹੀ ਹੈ ਵੀ ਉੱਥੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਲੜਾਇਆ ਜਾਊਗਾ। ਤੁਹਾਨੂੰ ਪਤਾ ਹੋਏਗਾ, ਜਦੋਂ ਸੁੱਚਾ ਸਿੰਘ ਲੰਗਾਹ ਤੇ ਇਲਜ਼ਾਮ ਲੱਗੇ, ਅਕਾਲ ਤਖਤ ਨੇ ਉਹਦਾ ਪੱਖ ਸੁਣਿਆ ਤੋਂ ਬਗੈਰ ਸਿਰਫ ਅਖਬਾਰੀ ਰਿਪੋਰਟਾਂ ਦੇ ਬਿਹਾਫ ਤੇ ਉਹਨੂੰ ਪੰਥ 'ਚੋਂ ਛੇਕ ਦਿੱਤਾ। ਇਹ ਸਾਡੀ ਰਵਾਇਤ ਨਹੀਂ ਹੈਗੀ। ਅਗਲੇ ਨੂੰ ਕਾਲ ਕਰਕੇ ਉਹਦਾ ਪੱਖ ਸੁਣਿਆ ਜਾਂਦਾ, ਪੱਖ ਸੁਣਨ ਤੋਂ ਬਾਅਦ ਕੋਈ ਕਾਰਵਾਈ ਕੀਤੀ ਜਾਏ। ਲੇਕਿਨ ਇਹ ਕਾਹਲੀ 'ਚ ਕਾਰਵਾਈ ਕੀਤੀ ਗਈ ਜਾਂ ਲੋਕਾਂ ਦੀ ਭਾਵਨਾ ਅਨੁਸਾਰ ਕਾਰਵਾਈ ਕੀਤੀ, ਕਹਿ ਲਈਏ ਕੋਈ ਅਤਕਥਨੀ ਨਹੀਂ ਹੋਊਗੀ। ਲੋਕ ਚਾਹੁੰਦੇ ਸੀ ਉਹਨੂੰ ਪੰਥ ਤੋਂ ਛੇਕਿਆ ਜਾਵੇ ਬਿਨਾਂ ਕਿਸੇ ਦੇਰੀ ਤੋਂ। ਉਦੋਂ ਸੁਖਬੀਰ ਸਿੰਘ ਬਾਦਲ ਨੇ ਉੱਥੇ ਬੋਲਦਿਆਂ ਡੇਰੇ ਬਾਬਾ ਨਾਨਕ ਤੇ ਇੱਕ ਰੈਲੀ ਨੂੰ ਇਹਨਾਂ ਕਿਹਾ ਸੀ ਵੀ ਅੱਜ ਤੋਂ ਤੁਹਾਡਾ ਲੀਡਰ ਇੱਥੇ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਸੰਭਾਲੇਗਾ। ਉਸ ਤੋਂ ਬਾਅਦ ਰਵੀਕਰਨ ਸਿੰਘ ਕਾਹਲੋਂ ਮਜੀਠੀਆ ਦੇ ਬਹੁਤ ਨੇੜੇ ਸੀਗੇ, ਉਹਨੂੰ ਉੱਥੇ ਇੰਚਾਰਜ ਲਾਤਾ। ਉਹ ਥੋੜੀਆਂ ਵੋਟਾਂ ਦੇ 400 ਸਮਥਿੰਗ ਵੋਟਾਂ ਦੇ ਉੱਤੇ ਹਾਰਿਆ ਸੀ ਚੋਣ, ਸਿਰਫ ਥੋੜੀ ਵੋਟਾਂ ਤੇ। ਅੱਜ ਕੱਲ ਉਹ ਛੱਡ ਕੇ ਭਾਜਪਾ ਚਲੇ ਗਿਆ, ਬੀਜੇਪੀ ਚਲਾ ਗਿਆ। ਇਸ ਕਰਕੇ ਇਹਨਾਂ ਕੋਲੇ ਉੱਥੋਂ ਕੋਈ ਵਿਅਕਤੀ ਰਹਿ ਨਹੀਂ ਗਿਆ ਤੇ ਇੰਜ ਲੱਗਦਾ ਵੀ ਬਿਕਰਮ ਸਿੰਘ ਮਜੀਠੀਆ ਨੂੰ ਉਸ ਜਿਹੜੀ ਆ ਉੱਥੇ ਝੋਕਿਆ ਜਾਊਗਾ। ਜੇ ਖੁਦਾ ਨਾ ਖਾਸਤਾ, ਪਹਿਲੀ ਗੱਲ ਤੇ ਆਸ ਕੋਈ ਨਹੀਂ, ਖੁਦਾ ਨਾ ਖਾਲਸਾ ਗਿੱਦੜਬਾਹਾ ਦੀ ਚੋਣ ਤੇ ਡੇਰਾ ਬਾਬਾ ਨਾਨਕ ਦੀ ਚੋਣ ਜੇ ਇਹ ਜਿੱਤ ਜਾਂਦੇ ਆ ਤੇ ਫਿਰ ਮੇਰਾ ਖਿਆਲ ਇਹਨਾਂ 'ਚ ਮੋੜਾ ਪੈ ਜਾਏਗਾ, ਬਾਗੀ ਚੁੱਪ ਚਪੀਤੇ ਬੈਠ ਜਾਣਗੇ, ਉਹਨਾਂ ਕੋਲ ਕੋਈ ਵਿਕਲਪ ਨਹੀਂ ਰਹੇਗਾ। ਲੇਕਿਨ ਇਹ ਘਟਨਾ ਵਾਪਰਨ ਦੀ ਕੋਈ ਮੇਰੇ ਖਿਆਲ ਅਚੰਭਾ ਹੋ ਜੇ ਤੇ ਵੱਖਰੀ ਗੱਲ ਆ, ਲੇਕਿਨ ਹਾਲਾਤ ਹਾਲ ਦੀ ਘੜੀ ਇਜਾਜ਼ਤ ਨਹੀਂ ਦਿੰਦੇ ਕਿ ਸਰਕਾਰ ਨੇ ਦੋਵਾਂ ਥਾਵਾਂ ਤੇ ਆਪਣੀ ਹਰ ਪ੍ਰਕਾਰ ਦਾ ਜਿਹੜਾ ਜ਼ੋਰ ਲਾਉਣਾ ਕਿ ਉਹਨਾਂ ਜ਼ਿਮਨੀ ਚੋਣਾਂ ਸਰਕਾਰ ਦੀ ਸਰਕਾਰੀ ਮਸ਼ੀਨਰੀ ਦੱਬ ਕੇ ਦੁਰਵਰਤੋਂ ਕਰਦੀ, ਦੱਬ ਤੇ ਸਰਕਾਰੀ ਮਸ਼ੀਨਰੀ ਜਿਹੜੀ ਆ ਉਹ ਜਿਤਾਉਣ ਦੇ ਜਿਹੜੀ ਆ ਉਹ ਸਮਰੱਥ ਹੁੰਦੀ ਆ, ਇਸ ਕਰਕੇ ਉਹਨਾਂ ਦੀ ਵਰਤੋਂ ਕਰਨੀ ਆ। ਕਾਂਗਰਸ ਆਪਣਾ ਜ਼ੋਰ ਲਾਏਗੀ, ਰਵੀ ਕਿਰਨ ਕਾਹਲੋਂ ਉੱਥੇ ਖੜ ਗਿਆ ਡੇਰੇ ਬਾਬਾ ਨਾਨਕ ਤੋਂ, ਉਹਦੇ ਕੋਲ 4 ਵੋਟਾਂ ਹੋਣਗੀਆਂ, ਪਹਿਲਾਂ ਅਕਾਲੀ ਦਲ ਚ ਰਿਹਾ ਵਾ। ਸੁਖਬੀਰ ਸਿੰਘ ਬਾਦਲ ਜੇ ਆਪ ਚੋਣ ਲੜਦੇ ਆ ਫੇਰ ਤੇ ਸ਼ਾਇਦ ਕੋਈ ਨਾ ਕੋਈ ਇਹਨਾਂ ਨੂੰ ਮਾੜਾ ਮੋਟਾ ਟੱਕਰ ਦੇਣ ਦੇ ਕਾਬਿਲ ਹੋ ਜਾਣ। ਅਦਰਵਾਈਜ਼ ਮੈਂ ਜੋ ਮਹਿਸੂਸ ਕਰਦਾ ਵੀ ਜੇ ਕੋਈ ਹੋਰ ਲੜਿਆ ਤੇ ਫਿਰ ਮੁਸ਼ਕਲ ਹੋ ਜਾਊਗੀ। ਦੂਜੇ ਪਾਸੇ ਜਿਹੜਾ ਇੱਕ ਉੱਥੇ ਕੌਣੀ ਕੌਣੀ ਹੈਗਾ ਵਾ ਚੇਅਰਮੈਨ, ਉਹਨੂੰ ਰਾਜਾ ਵੜਿੰਗ ਨੇ ਕਿਹਾ ਭਾਈ ਤੇਰੀ ਟਿਕਟ ਪੱਕੀ, ਤੂੰ ਚਿੰਤਾ ਨਾ ਕਰ, ਤੈਨੂੰ ਲੜਾਵਾਂਗੇ ਆਪਾਂ ਇੱਥੋਂ। ਜੇ ਉਹ ਨਹੀਂ ਲੜਦਾ ਤੇ ਫਿਰ ਉਹ ਕੌਣੀ ਬਕਾਇਦਾ ਤੌਰ ਤੇ ਸਰਕਾਰੀ ਪੱਖ ਦਾ ਉਮੀਦਵਾਰ ਹੋਏਗਾ ਜੀ।
ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਅਗਰ ਗੱਲ ਕਰੀਏ ਅੰਮ੍ਰਿਤਪਾਲ ਹੋਣਾਂ ਦੀ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਉੱਥੇ ਨਜ਼ਰਬੰਦ ਆ, NSA ਲੱਗੀ ਹੋਈ ਆ। ਦਲਜੀਤ ਸਿੰਘ ਕਲਸੀ ਹੋਣੀ ਆਪਣੇ ਵਕੀਲਾਂ ਦੇ ਰਾਹੀਂ ਮਾਨਯੋਗ Punjab and Haryana high court ਪਹੁੰਚ ਕਰਦੇ ਆ ਵੀ ਮੇਰੇ ਉੱਤੇ ਜਿਹੜੀ NSA ਲਗਾਈ ਗਈ ਆ ਇਹ ਗਲਤ ਆ ਤੇ ਇਹ NSA ਮੇਰੇ ਉੱਤੋਂ ਹਟਾ ਦਿੱਤੀ ਜਾਵੇ।
ਐਕਚੁਅਲੀ ਬੇਸਿਕਲੀ ਦਲਜੀਤ ਸਿੰਘ ਜਿਹੜਾ ਕਲਸੀ ਸੀ, ਉਹ ਇੱਕ ਅੰਮ੍ਰਿਤਪਾਲ ਦਾ ਫਾਈਨਾਂਸਰ ਸੀ, ਫਿਲਮਾਂ ਦਾ ਪ੍ਰੋਡਿਊਸਰ ਸੀਗਾ, ਉਹਦਾ ਕੋਈ ਇੰਨਾ ਬਹੁਤਾ ਲੈਣਾ ਦੇਣਾ ਨਹੀਂ ਸੀਗਾ। ਫਾਈਨਾਂਸਰ ਹੋਣ ਕਰਕੇ ਉਹ ਵੀ ਇਸ ਘੇਰੇ ਦੇ ਵਿੱਚ ਆ ਗਿਆ। ਪਹਿਲਾਂ ਉਹਨੇ ਦੋ ਵਾਰੀ ਪਾਈ ਸੀ ਆਪਣੀ ਅਪੀਲ ਵੀ ਮੇਰੇ ਤੇ ਗਲਤ ਲਾਈ NSA, ਲੇਕਿਨ ਦੋਵੇਂ ਪਟੀਸ਼ਨਾਂ ਦੀਆਂ ਖਾਰਜ ਹੋ ਗਈਆਂ। ਹੁਣ ਉਹਨੇ ਪਟੀਸ਼ਨ ਇਹਦੇ ਬਿਹਾਫ ਤੇ ਨਹੀਂ ਪਾਈ, ਉਹਨੇ ਪਟੀਸ਼ਨ ਪਾਈ ਹੈ ਵੀ ਜਿਹੜੀ ਚੀਜ਼ ਨੂੰ ਤੁਸੀਂ ਆਧਾਰ ਬਣਾਇਆ ਵੀ ਅਜਨਾਲਾ ਕਾਂਡ ਨੂੰ, ਤੇ ਮੇਰਾ ਤੇ ਰੋਲ ਹੀ ਕੋਈ ਨਹੀਂ ਹੋਏਗਾ, ਨਾ ਉੱਥੇ ਮੈਂ ਗਿਆ, ਨਾ ਮੇਰਾ ਰੋਲ, ਮੈਨੂੰ ਕੀ ਪਤਾ ਉਹਦਾ। ਉਸ ਤਰੀਕ ਨੂੰ ਉਹਨੇ ਜਿਹੜੀ ਉਹ ਬਣਾ ਕੇ ਬਕਾਇਦਾ ਤੌਰ ਤੇ ਪਟੀਸ਼ਨ ਪਾਈ ਹੈ ਤੇ 18 ਸਤੰਬਰ ਨੂੰ ਉਹਦੀ ਸੁਣਵਾਈ ਹੋਊਗੀ। ਤੇ ਜੇ ਪਟੀਸ਼ਨ ਮਨਜ਼ੂਰ ਹੋ ਗਈ ਆ ਤੀਸਰੀ ਵਾਰੀ, ਤੇ ਇਹਦਾ ਮਤਲਬ ਫਿਰ ਸੁਣਵਾਈ ਜ਼ਰੂਰ ਹੋਊਗੀ। ਉਹਨਾਂ ਦੀ ਪਤਨੀ ਪਹਿਲਾਂ ਹੀ ਅਨਾਉਂਸ ਕਰ ਚੁੱਕੀ ਆ ਵੀ ਦਲਜੀਤ ਸਿੰਘ ਕਲਸੀ ਦੇ ਨਾਨਕੇ ਜਿਹੜੇ ਨੇ ਡੇਰਾ ਬਾਬਾ ਨਾਨਕ ਨੇ, ਉਹ ਡੇਰਾ ਬਾਬਾ ਨਾਨਕ ਤੋਂ ਉਪ ਚੋਣ ਲੜਨਗੇ ਜਿਹੜੀ ਬਾਈ ਇਲੈਕਸ਼ਨ ਹੋਣੀ। ਇਸ ਕਰਕੇ ਹੋ ਸਕਦਾ ਵੀ ਇਸ ਚੀਜ਼ ਨੂੰ ਆਧਾਰ ਬਣਾ ਕੇ ਵੀ ਮੈਂ ਚੋਣ ਵੀ ਲੜਨੀ ਹੈ ਜੀ, ਮੈਨੂੰ ਤੁਸੀਂ ਬੇਲ ਦਿੱਤੀ ਜਾਵੇ। ਜੇ ਉਹਨੂੰ ਇੱਕ ਨੂੰ ਬੇਲ ਮਿਲ ਗਈ, ਫਿਰ ਲਗਭਗ ਸਾਰਿਆਂ ਨੂੰ ਬੇਲ ਮਿਲ ਜੇਗੀ। ਹਾਲਾਂਕਿ ਉਹਦਾ ਜਿਹੜਾ ਆਧਾਰ ਬਣਾਇਆ ਗਿਆ ਵਾ, ਕਿਉਂਕਿ ਇਹਨਾਂ ਨੂੰ ਆਧਾਰ ਬਣਾਇਆ ਗਿਆ ਸੀ ਵੀ ਇਹਨਾਂ ਥਾਣੇ ਤੇ ਹਮਲਾ ਕੀਤਾ ਨਹੀਂ, ਇਹਨਾਂ ਨੇ ਕਾਨੂੰਨ ਵਿਵਸਥਾ ਨੂੰ ਚੈਲੰਜ ਕੀਤਾ ਵਾ, ਇਸ ਕਰਕੇ ਇਹਨਾਂ ਤੇ NSA ਲਾਈ ਜਾਂਦੀ ਹੈ। ਜੇ ਉਹ ਆਧਾਰ ਆ ਤੇ ਜਦੋਂ ਉਹ ਸਾਬਤ ਕਰਨ ਜੋਗਾ ਜੀ ਮੇਰਾ ਤੇ ਰੋਲ ਹੀ ਕੋਈ ਨਹੀਂ ਗਿਆ ਤੇ ਮੈਂ ਨਾ ਉੱਥੇ ਗਿਆ, ਨਾ ਮੇਰਾ ਕੋਈ ਫੋਨ ਚੈੱਕ ਕਰ ਲਓ, ਨਾ ਮੈਂ ਕਿਸੇ ਨੂੰ ਕਿਹਾ, ਉਹਦੇ 'ਚ ਸ਼ਾਇਦ ਉਹਨੂੰ ਕੋਈ ਚਾਂਸ ਹੈਗੇ ਵੀ ਉਹਨੂੰ ਸ਼ਾਇਦ ਉਹਦੇ 'ਚ ਕੋਈ ਰਾਹਤ ਮਿਲ ਸਕੇ ਜੀ।
ਭੱਟੀ ਸਾਹਿਬ, ਜਦੋਂ ਕੋਈ ਬੰਦਾ ਵਿਧਾਇਕ ਚੁਣਿਆ ਜਾਂਦਾ ਤਾਂ ਉਹਦੀ ਰਿਹਾਇਸ਼ ਵਾਸਤੇ ਜਿਹੜੀ ਵੀ ਸੂਬੇ ਦੀ ਰਾਜਧਾਨੀ ਹੋਵੇ, ਉੱਥੇ ਕੋਈ MLA hostel, MLA ਕੋਠੀਆਂ, ਕੋਈ ਗੈਸਟ ਹਾਊਸ ਬਣੇ ਹੁੰਦੇ ਆ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਵੀ ਇਦਾਂ ਹੋਣਗੇ। ਪਰ ਖਬਰ ਇਹ ਆ ਰਹੀ ਆ ਵੀ ਪੰਜਾਬ ਸਰਕਾਰ 167 ਲਗਜ਼ਰੀ ਫਲੈਟ ਜਿਹੜੇ ਆ ਉਹ ਖਰੀਦਣ ਜਾ ਰਹੀ ਹੈ।
ਪਹਿਲੀ ਗੱਲ ਤੇ ਮੈਂ ਥੋੜੀ ਜਿਹੀ ਇਹ ਵੀ ਸਪਸ਼ਟ ਕਰ ਦਿਆਂ ਵੀ ਜੋ ਸੂਚਨਾ ਆ ਰਹੀਆਂ ਡਿਬਰੂਗੜ੍ਹ ਜੇਲ੍ਹ ਦੇ ਉੱਤੋਂ, ਉੱਥੇ ਤਿੰਨ ਗਰੁੱਪ ਬਣੇ ਪਏ ਨੇ 10 ਬੰਦਿਆਂ ਦੇ ਵਿੱਚ। ਦੋ ਗਰੁੱਪ ਮੇਨ ਦਲਜੀਤ ਸਿੰਘ ਕਲਸੀ ਦਾ ਤੇ ਇਹਦਾ ਆਪਣੇ ਦਾ ਅੰਮ੍ਰਿਤਪਾਲ ਦਾ, ਇੱਕ ਗਰੁੱਪ ਹੋਰ। ਤਿੰਨ ਗਰੁੱਪ ਜਦੋਂ ਇਹਦੀ ਇਲੈਕਸ਼ਨ ਸੀ ਉਦੋਂ ਇਹ ਇਕੱਠੇ ਹੋਏ ਸੀ। ਪੋਸਿਬਿਲਿਟੀ ਹੈ ਵੀ ਇਹਨਾਂ ਦੇ ਵਿੱਚ ਫਿਰ ਜਿਹੜੀ ਉਹ ਤਿਰੜਾਂ ਵੱਧ ਗਈਆਂ ਹੋਣ ਕਿ ਭਾਈ ਤੂੰ ਸਾਨੂੰ ਫਸਾ ਦਿੱਤਾ। ਹੁਣ ਜਿਹੜੀ ਗੱਲ ਤੁਸੀਂ ਕੀਤੀ ਫਲੈਟ ਦੀ, ਚੰਡੀਗੜ੍ਹ ਦੇ ਸੈਕਟਰੀਏਟ ਦੇ ਨਾਲ ਬਕਾਇਦਾ ਤੌਰ ਤੇ MLA hostel ਆ, ਉੱਥੇ ਵੀ ਫਲੈਟ ਟਾਈਪ ਇਹਨਾਂ ਨੂੰ ਸਾਰੇ MLA ਜਿਹੜੇ ਆਪਣੇ ਆਪਣੇ ਰਹਿਣ ਵਾਸਤੇ ਫਲੈਟ ਮਿਲੇ ਨੇ।
ਹੁਣ ਸਰਕਾਰ ਨੇ ਪਲੀ ਕੀ ਲਈ ਆ ਵੀ MLA ਵੀ ਚਾਹੁੰਦੇ ਸਾਨੂੰ ਕੋਠੀ ਨੁਮਾ ਜਿਹੜੇ ਉਹ ਬਕਾਇਦਾ ਤੌਰ ਤੇ ਫਲੈਟ ਮਿਲਣ, ਕੋਠੀ ਸਾਨੂੰ ਮਿਲਣ। ਇੰਨੀਆਂ ਕੋਠੀਆਂ ਉੱਥੇ ਚੰਡੀਗੜ੍ਹ 'ਚ ਹੈ ਨਹੀਂ ਗੀਆਂ। ਹਾਲੀ ਕਿ 5 ਕੋਠੀਆਂ ਦੇ ਉੱਤੇ CM ਦਾ ਕਬਜ਼ਾ ਵਾ, ਸਰਕਾਰੀ ਕੋਠੀਆਂ ਦੇ ਉੱਤੇ 5 ਕੋਠੀਆਂ ਦੇ ਉੱਤੇ, ਇੱਕ ਛੱਡ ਦਿਓ ਤੁਸੀਂ। ਬਾਕੀ ਜਿਹੜੇ ਇਹਨਾਂ ਦੇ ਚੰਡੀਗੜ੍ਹ ਦਿੱਲੀ ਦੇ ਮਹਿਮਾਨ ਨੇ, ਜਿਹੜੇ ਸਲਾਹਕਾਰ ਬਿਠਾਏ, ਜਿਹੜੇ ਚੁੱਪ ਚਾਪ ਚੁੱਪ ਰੱਬ ਨੇ, ਉਹਨਾਂ ਉਹ ਵੀ ਸਰਕਾਰੀ ਕੋਠੀਆਂ 'ਚ ਰਹਿੰਦੇ ਨੇ। ਹੁਣ ਇਹਨਾਂ ਨੇ ਕਿਹਾ ਸਾਡੇ ਕੋਲ ਮੋਹਾਲੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸਰਕਾਰ ਦੇ ਟਾਈਮ ਤੇ ਲਗਭਗ ਚੰਡੀਗੜ੍ਹ ਤੋਂ ਆਪਣਾ ਦਾਅਵਾ ਛੱਡ ਦਿੱਤਾ ਸੀਗਾ। ਉਹਨਾਂ ਆਪਣੇ ਸਾਰੇ ਦਫ਼ਤਰ ਮੋਹਾਲੀ ਤਬਦੀਲ ਕਰ ਲਏ ਸੀ, ਪੰਜਾਬ 'ਚ ਤਬਦੀਲ ਕਰ ਲਏ ਸੀ। ਤੇ ਹੁਣ ਇਹ ਸਰਕਾਰ ਵੀ ਸੋਚ ਰਹੀ ਹੈ ਵੀ ਜੇ ਉਹਨਾਂ ਇੰਨਾ ਕੁਝ ਕਰਤਾ ਤੇ ਫਿਰ ਅਸੀਂ ਕਿਉਂ ਨਾ ਕਰ ਲਈਏ। MLA ਵਾਸਤੇ 167 ਫਲੈਟ 150 ਕਰੋੜ ਰੁਪਏ ਦੇ ਲਏ ਜਾ ਰਹੇ ਨੇ। ਉਹਨਾਂ ਨੂੰ ਕਿਹਾ ਜਾਂਦਾ ਫਲੈਟ ਵੀ ਖੁੱਲ੍ਹੇ ਨੇ, ਉਹ ਕੋਠੀ ਨੂੰ ਫਲੈਟ ਨੇ, ਤਾਂ ਕਿ MLA ਨੂੰ ਫਲੈਟ ਦਿੱਤੇ ਜਾ ਸਕਣ। ਜਿਹੜੇ MLA hostel ਨੇ ਉਹ ਛੋਟੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਇੱਕ ਕਮਰਾ ਵਾ, ਇੱਕ ਰਸੋਈ, ਏਦਾਂ ਏਦਾਂ ਕਰਕੇ ਇਹ ਫਲੈਟ ਦੇ 2-3 ਕਮਰੇ ਹੋਣਗੇ। 150 ਕਰੋੜ ਰੁਪਏ ਨੂੰ ਪ੍ਰਵਾਨਗੀ ਵੀ ਬਕਾਇਦਾ ਤੌਰ ਤੇ ਸਾਡੇ ਜਿਹੜੇ ਹੈਗੇ ਨੇ ਵਿੱਤ ਮੰਤਰੀ ਉਹਨਾਂ ਦੇ ਦਿੱਤੀ ਹੈ। ਨਾਲ ਉਹਨਾਂ ਕਹਿ ਦਿੱਤਾ ਜੀ ਅਸੀਂ ਇਹ ਜਿਹੜੇ ਫਲੈਟਾਂ ਦੀ ਪੇਮੈਂਟ ਉਹ ਇਕੱਠੀ ਨਹੀਂ ਕਰਾਂਗੇ, ਅਸੀਂ ਕਿਸ਼ਤਾਂ ਨਹੀਂ ਕਰਾਂਗੇ, ਤੁਸੀਂ ਫਲੈਟ ਖਰੀਦ ਸਕਦੇ ਹੋ। ਵੈਸੇ ਤੇ ਜਿਹੜੀ ਸਾਡੀ ਪੰਜਾਬ ਸੂਬੇ ਦੀ ਹਾਲਤ ਆ ਇਸ ਵੇਲੇ, ਉਸ ਹਾਲਤ ਨੂੰ ਵੇਖ ਕੇ ਜਿਹੜਾ ਵਾ ਤਰਸ ਆਉਂਦਾ ਵਾ ਕਿ ਜਿੰਨਾ ਕਿ ਇਹ ਖਰਚਾ ਕਰ ਰਿਹਾ ਤੇ ਆਮਦਨ ਉਹਦੇ ਮੁਤਾਬਿਕ ਬਹੁਤ ਘੱਟ ਆ। ਪਿਛਲੇ ਮਹੀਨੇ ਵੇਖੋ ਤੁਸੀਂ ਪੁਲਿਸ ਨੂੰ ਜਿਹੜੀਆਂ ਸੀ ਘੱਟੋ ਘੱਟ ਇੱਕ ਹਫ਼ਤਾ ਲੇਟ ਤਨਖਾਹਾਂ ਮਿਲੀਆਂ, ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਲੇਟ ਮਿਲੀਆਂ। ਇਹਦਾ ਮਤਲਬ ਸਰਕਾਰ ਦੀ ਹਾਲਤ ਬਹੁਤ ਹੀ ਵਧੀਆ ਨਹੀਂ ਫੇਰ ਹੀ ਹੈ ਨਾ ਜੀ। ਇਸ ਕਰਕੇ ਨਾ ਵੀ ਖਰੀਦਦੇ ਕੰਮ ਚੱਲਦਾ ਸੀ ਇਹਨਾਂ ਦਾ, ਉਹਨਾਂ ਜਿਹੜੇ MLA hostel ਸੀਗਾ, ਲੇਕਿਨ ਫੇਰ ਵੀ ਸਰਕਾਰ ਸਰਕਾਰ ਹੁੰਦੀ ਨਾ, ਮਰਜ਼ੀ ਆਪਣੀ ਕਰਦੀ ਹੈ। ਸਰਕਾਰ ਨੇ 167 ਫਲੈਟ 150 ਕਰੋੜ ਵਿੱਚ ਖਰੀਦਣੇ ਆ ਔਰ 150 ਕਰੋੜ ਕਿਸ਼ਤਾਂ ਨਹੀਂ ਜਿਹੜਾ ਉਹ ਅਦਾ ਕਰਨਾ ਜੀ।
ਭੱਟੀ ਸਾਹਿਬ, ਉਧਰ ਦੂਜੇ ਪਾਸੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਵੀ 150 ਕਰੋੜ ਰੁਪਏ ਦੇ ਫਲੈਟ ਆਉਣਗੇ, ਲੁਧਿਆਣਾ ਦੇ ਵਿੱਚ ਇੱਕ ਬੁੱਢਾ ਦਰਿਆ ਜਿਹੜਾ ਵਿਚਾਰਾ ਹੁਣ ਨਾਲੇ ਦਾ ਨਾਂ ਲੈ ਕੇ ਬੈਠਾ ਵੀ ਉਹਨੂੰ ਹੁਣ ਬੁੱਢਾ ਨਾਲਾ ਹੀ ਲੋਕੀ ਕਹਿਣ ਲੱਗ ਪਏ ਆ ਵੀ ਉਹਨੂੰ ਪਹਿਲਾਂ ਬੁੱਢਾ ਦਰਿਆ ਕਿਹਾ ਜਾਂਦਾ ਸੀ। 650 ਕਰੋੜ ਰੁਪਈਆ ਜਿਹੜਾ ਉਹਦੀ ਸਫਾਈ ਵਾਸਤੇ ਕਹਿੰਦੇ ਗ੍ਰਾਂਟ ਹੋਇਆ ਸੀਗਾ ਤੇ ਸਾਫ਼ ਸੂਫ ਤੇ ਹੋਇਆ ਨਹੀਂ। ਲੁਧਿਆਣੇ ਆਪਾਂ ਜਾਂਦੇ ਜਾਂਦੇ ਹੀ ਰਹਿੰਦੇ ਆ। ਤੇ ਅੱਜ ਆਮ ਆਦਮੀ ਪਾਰਟੀ ਦੇ MLA ਆ ਗੁਰਪ੍ਰੀਤ ਗੋਗੀ ਪੱਛਮੀ ਤੋਂ, ਜਿਨ੍ਹਾਂ ਦੇ ਹਲਕੇ ਚੋਂ ਪੈਂਦਾ, ਉੱਥੇ ਉਹਨਾਂ ਬੋਰਡ ਲਾਇਆ ਸੀਗਾ ਜਿਹੜਾ ਉਹ ਨੀਂਹ ਪੱਥਰ ਦਾ ਉਦਘਾਟਨ ਕਰਦੇ ਆ, ਜਿਹੜਾ ਉਹ ਬੋਰਡ ਲਾਉਂਦੇ ਆ, ਇੱਕ ਪੱਥਰ ਲਾ ਦਿੰਦੇ ਆ, ਤੇ ਉਹਨਾਂ ਨੇ ਭੰਨ ਦਿੱਤਾ ਆਪ ਹੀ, ਉਹ ਬੰਦੇ ਨਾਲ ਲੈ ਗਏ ਤੇ ਨਾਲ ਉਹਨਾਂ ਨੇ ਉਹ ਬੋਰਡ ਜਿਹੜਾ ਵਾ ਭੰਨ ਦਿੱਤਾ।
ਐਕਚੁਅਲੀ ਬੇਸਿਕਲੀ ਜਿਹੜਾ ਬੁੱਢਾ ਨਾਲਾ ਨਾ ਜੀ, ਬੁੱਢਾ ਨਾਲਾ ਬਣ ਚੁੱਕਾ, ਹੁਣ ਦਰਿਆ ਤੇ ਰਹਿ ਨਹੀਂ ਗਿਆ। ਅੱਜ ਤੋਂ 40-45 ਸਾਲ ਪਿੱਛੇ ਚੱਲ ਜਾਓ ਤੁਸੀਂ, ਇਹ ਇੱਕ ਸਤਲੁਜ ਦਰਿਆ ਦਾ ਹਿੱਸਾ ਹੀ ਹੁੰਦਾ ਸੀ। ਵਾਕਿਆ ਇਹਨੂੰ ਬੁੱਢਾ ਦਰਿਆ ਕਹਿੰਦੇ ਹੁੰਦੇ ਸੀ ਵੀ ਛੋਟਾ ਹੁੰਦਾ ਸੀ ਦਰਿਆ ਕਹਿੰਦੇ, ਮੁੜ ਕੇ ਨਿਕਲਦਾ ਵੀ ਉੱਥੋਂ ਸੀ, ਜਾ ਕੇ ਪੈ ਵੀ ਉੱਥੇ ਜਾਂਦਾ ਹੈ। ਇਹਦਾ ਪਾਣੀ ਇੰਨਾ ਸਾਫ਼ ਹੁੰਦਾ ਸੀ, ਲੋਕ ਪਾਣੀ ਪੀ ਲੈਂਦੇ ਸੀ ਇਹਦਾ, ਇਸ਼ਨਾਨ ਕਰਦੇ ਸੀ ਉੱਥੇ ਆ ਕੇ, ਬਕਾਇਦਾ ਤੌਰ ਤੇ ਇਹਦੇ ਕੱਪੜੇ ਧੋਂਦੀਆਂ ਸੀ ਬੀਬੀਆਂ ਉੱਥੇ ਆ ਕੇ। ਅੱਜ ਉੱਥੋਂ ਦਾ ਜਿਹੜੀ ਗਾਰਬੇਜ ਜਿਹੜੀ ਹੈਗੀ ਹੈ ਸਾਡੀ ਵੱਖ-ਵੱਖ ਫੈਕਟਰੀਆਂ ਦੀ, ਉਹ ਟਰੀਟਮੈਂਟ ਪਲਾਂਟ ਬਹੁਤੇ ਨਹੀਂ ਲਾਏ। ਐਨਜੀਟੀ ਨੇ ਜਿਹਨੇ 1026 ਕਰੋੜ ਰੁਪਈਆ
ਜੁਰਮਾਨਾ ਵੀ ਪਵਾ ਲਿਆ,
ਜੁਰਮਾਨਾ ਵੀ ਪਵਾ ਲਿਆ, ਲੇਕਿਨ ਫੇਰ ਵੀ ਸਰਕਾਰ ਨੇ ਉਹਦੇ ਤੇ ਕੋਈ ਕਾਰਵਾਈ ਪ੍ਰੋਪਰ ਨਹੀਂ ਕੀਤੀ। ਤੇ ਐਨਜੀਟੀ ਕਹਿੰਦੀ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਹਿੰਦੇ ਵੀ ਨਹੀਂ ਵੀ ਇਹ ਗਲਤ ਆ। ਬੁੱਢੇ ਨਾਲੇ ਦੀ ਸਫਾਈ ਕਰਨ ਵਾਸਤੇ ਬਾਬਾ ਬਲਬੀਰ ਸਿੰਘ ਸੀਚੇਵਾਲ ਨੂੰ ਕਿਹਾ ਗਿਆ ਸੀ, ਉਹ ਬਾਹਾਂ ਖੜੀਆਂ ਕਰ ਗਿਆ ਸੀ ਵੀ ਮੇਰੇ ਵਾਸਤੇ ਰੋਗ ਨਹੀਂ ਹੈਗਾ। ਤੇ ਗੋਗੀ ਹੋਰਾਂ ਕੀ ਕੀਤਾ ਵੀ 650 ਕਰੋੜ ਰੁਪਏ ਦੇ ਮਨਜ਼ੂਰ ਹੋਏ ਸੀਗੇ, ਉਹ ਕਹਿੰਦੇ 90% ਦੀ ਪੇਮੈਂਟ ਇਹਨਾਂ ਕੋਲੋਂ ਮਿਲ ਵੀ ਚੁੱਕੀ ਹੈ, ਲੇਕਿਨ ਅੱਜ ਤੱਕ ਸਰਕਾਰੀ ਅਧਿਕਾਰੀਆਂ ਨੇ ਇਹਦਾ ਜਿਹੜੀ ਸਫਾਈ ਦਾ ਕੰਮ ਸ਼ੁਰੂ ਨਹੀਂ ਕੀਤਾ। ਤੇ ਜੇ ਉਹ ਪੈਸੇ ਲੈ ਕੇ ਵੀ ਸਰਕਾਰੀ ਅਧਿਕਾਰੀਆਂ ਨੇ ਕੰਮ ਸ਼ੁਰੂ ਨਹੀਂ ਕਰਨਾ, ਤੇ ਫਿਰ ਇਹ ਬੋਰਡ ਦੀ ਕੀ ਲੋੜ ਹੈ?
ਉਹ ਪੈਸੇ ਤੇ ਫਿਰ ਸਰਕਾਰ ਦੇ ਕੋਲ ਹੀ ਪਏ ਹੋਣੇ ਪੱਟੀ ਸਾਹਿਬ, 90% ਜਿਹੜੇ ਪੈਸੇ ਆ ਗਏ।
ਇਹ ਹੈ ਤੇ ਸਰਕਾਰ ਦੇ ਕੋਲ ਹੀ, ਤੇ ਅਧਿਕਾਰੀਆਂ ਨੂੰ ਦਿੱਤੇ ਨੇ, ਖਰਚ ਕਰੋ ਇਹਨਾਂ ਨੂੰ, ਬਣਾਓ, ਸਫਾਈ ਕਰੋ ਤੁਸੀਂ ਇਹਦੀ। ਹੁਣ ਜਿਸ ਤਰੀਕੇ ਨਾਲ ਜਦੋਂ 1026 ਕਰੋੜ ਰੁਪਈਆ ਵਿੱਚੇ ਡੀਸੀ, ਵਿੱਚੇ ਕਾਰਪੋਰੇਸ਼ਨ ਕਮਿਸ਼ਨਰ, ਵਿੱਚੇ ਇਹਨਾਂ ਦੇ ਆਪਣੇ ਜਿਹੜੇ ਹੈਗੇ ਨੇ ਈਓ, ਇਹਨਾਂ ਸਾਰਿਆਂ ਦੀ ਵੀਡੀਓ ਕਾਨਫਰੰਸ ਤੇ ਚੀਫ ਸੈਕਟਰੀ ਨੇ ਪੂਰੀ ਖਿਚਾਈ ਕੀਤੀ, ਤੁਸੀਂ ਕਰਦੇ ਕੀ ਹੋ? ਹੋ ਕੀ ਰਿਹਾ ਵਾ? ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ, ਸਿਵਾਏ ਗੱਪਾਂ ਮਾਰਨ ਤੇ ਗੱਲਾਂ ਕਰਨ ਤੋਂ। ਮੈਂ ਅੱਜ ਹੀ ਕਿਸੇ ਨਾਲ ਗੱਲ ਕਰ ਰਿਹਾ ਸੀ, ਮੰਗਤਰਾਮ ਪਾਸਲੇ ਹੋਰਾਂ ਨਾਲ। ਮੈਂ ਕਿਹਾ ਜੀ ਤੁਸੀਂ ਆਪਣੇ ਲੈਵਲ ਤੇ ਕਰਦੇ ਹੋ ਕੋਸ਼ਿਸ਼, ਕਾਮਰੇਡ ਲੜੀ ਜਾਂਦੇ ਹੋ, ਠੀਕ ਹੈ ਜੀ ਤੁਸੀਂ। ਮੈਂ ਕਿਹਾ ਮੈਨੂੰ ਇਹ ਦੱਸ ਦਿਓ ਵੀ ਜਿਹੜੀ ਮਾਲਵਾ ਨਹਿਰ ਆ ਉਹਦੀ ਕੋਈ ਹੋਂਦ ਹੈਗੀ ਹੈ? ਕਹਿੰਦੇ ਨਹੀਂ ਹੈਗੀ। ਦਸ਼ਮੇਸ਼ ਨਹਿਰ ਦੀ ਹੋਂਦ ਹੈਗੀ ਜਿਹੜੀ 1999 ਨੂੰ ਲਟਕ ਰਹੀ ਹੈ? ਨਹੀਂ ਹੈਗੀ। ਤੇ ਪੰਜਾਬ ਸਰਕਾਰ ਨੇ ਪੂਰੇ ਪੇਜ ਦਾ ਇਸ਼ਤਿਹਾਰ ਦਿੱਤਾ ਅਖਬਾਰਾਂ ਦੇ ਵਿੱਚ, ਪੂਰੇ ਪੇਜ। ਜਦੋਂ ਹੋਂਦ ਹੀ ਨਹੀਂ ਹੈਗੀ, ਤੁਸੀਂ ਜੇ ਉਹ ਨਹਿਰ ਸ਼ੁਰੂ ਕਰਨੀ ਹੈ ਤਾਂ ਉਹਦੀ ਪ੍ਰਕਿਰਿਆ ਪਹਿਲਾਂ ਕਿੰਨੀਆਂ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਂਦੀਆਂ। ਪਹਿਲਾਂ ਤੁਸੀਂ ਕੇਂਦਰ ਨੂੰ ਲਿਖੋ ਕਿ ਅਸੀਂ ਆਹ ਕੰਮ ਕਰਨਾ ਚਾਹੁੰਦੇ, ਕੇਂਦਰ ਦੀ ਟੀਮ ਆਊਗੀ, ਇੱਕ ਤੇ ਭੂਮੀ ਵਿਗਿਆਨੀਆਂ ਦੀ ਆਊਗੀ, ਇੱਕ ਲੈਵਲ ਵਾਲਿਆਂ ਦੀ ਆਊਗੀ, ਇੱਕ ਉਹਨਾਂ ਦੀ ਗਰੀਨਰੀ ਦੀ ਆਊਗੀ। 4-5 ਟੀਮਾਂ ਆ ਕੇ ਸਰਵੇ ਕਰਨਗੀਆਂ ਤੇ ਫਿਰ ਤੁਹਾਨੂੰ ਮਨਜ਼ੂਰੀ ਦਿੰਦੀਆਂ ਕਿ ਨਹੀਂ ਦਿੰਦੀਆਂ। ਜਿੰਨ ਚਿਰ ਤੁਸੀਂ ਮਨਜ਼ੂਰੀ ਨਾ ਮਿਲੀ, ਤੁਸੀਂ ਨਹਿਰ ਬਣਾ ਨਹੀਂ ਸਕਦੇ।
ਤੁਸੀਂ ਉਹੀ ਆਂਹਦੇ ਹੁੰਦੇ ਵੀ ਨੀਰੂ ਬੰਸਰੀ ਵਜਾ ਰਿਹਾ ਤੇ ਜਿਹੜਾ ਰੋਮ ਉੱਜੜ ਰਿਹਾ, ਉਹ ਹਾਲ ਬਣੀ ਪਈ ਸਾਡੀ। ਇਸ ਕਰਕੇ ਜਿਹੜੀ ਆਪਾਂ ਗੰਦੇ ਨਾਲੇ ਦੀ ਗੱਲ ਕੀਤੀ ਹੈ, ਬੁੱਢੇ ਨਾਲੇ ਦੀ ਗੱਲ ਕੀਤੀ, ਉਹ ਗੁੱਸੇ ਚ ਆ ਕੇ ਉਹਨਾਂ ਆਪਣਾ ਨੀਂਹ ਪੱਥਰ ਤੋੜਤਾ ਜਿਹੜਾ ਆਪ ਹੀ ਲਾਇਆ ਸੀਗਾ। ਇਹਦੀ ਲੋੜ ਨਹੀਂ ਹੈਗੀ। ਜਦੋਂ ਹੁਣ ਖਬਰਾਂ ਛਪਣਗੀਆਂ, ਜਾਊਗੀ ਮੁੱਖ ਮੰਤਰੀ ਕੋਲੋਂ, ਮੁੱਖ ਮੰਤਰੀ ਸਾਹਿਬ ਦਾ ਬਾਈਕਾਟ ਕਰਦੇ ਆ ਕਿ ਤੂੰ ਸਰਕਾਰ ਨੂੰ ਬਦਨਾਮ ਕੀਤਾ ਕਿ ਅਫਸਰਾਂ ਦੀ ਖਿਚਾਈ ਕਰਦੇ ਆ। ਜਿਸ ਤਰ੍ਹਾਂ ਚੀਫ ਸੈਕਟਰੀ ਸਾਰੇ ਡੀਸੀ ਦੀਆਂ, ਸਾਰੇ ਕਮਿਸ਼ਨਰਾਂ ਦੀ ਖਿਚਾਈ ਕੀਤੀ ਆ, ਇਸੇ ਤਰ੍ਹਾਂ ਇੱਥੇ ਵੀ ਅਫਸਰਾਂ ਦੀ ਖਿਚਾਈ ਹੋਣੀ ਚਾਹੀਦੀ ਵੀ ਸਰਕਾਰ ਪੈਸੇ ਦੇਣ ਡਈ ਆ। ਜਾਂ ਤੇ ਸਰਕਾਰ ਨੇ ਪੈਸੇ ਨਾ ਦਿੱਤੇ ਹੁਣ ਫਿਰ ਤੁਸੀਂ ਗੱਲ ਕਰ ਲਓ। ਜਦੋਂ ਸਰਕਾਰ ਨੇ ਤੁਹਾਨੂੰ ਪੈਸੇ ਭੇਜਤੇ ਤੇ ਕੰਮ ਤੁਸੀਂ ਆਪ ਕਰਨਾ ਜਾਂ ਠੇਕੇ ਤੇ ਦੇਣਾ ਨਾ। ਤੁਸੀਂ ਅਖਬਾਰ 'ਚ ਇਸ਼ਤਿਹਾਰ ਦਿਓ ਵੀ ਯਾਰ ਸਫਾਈ ਕਰਨੀ ਹੈ ਜੀ, ਆਪੇ ਠੇਕੇਦਾਰ ਆਉਣਗੇ, ਜਿਹਦਾ ਟੈਂਡਰ ਕੋਲ ਦੇ ਦਿਓ ਤੁਸੀਂ ਉਹਨੂੰ, ਕਿੰਨਾ ਕੰਮ ਵੱਡਾ ਹੈਗਾ। ਇਸ ਕਰਕੇ ਉਹਨੇ ਜੋ ਕੀਤਾ ਮੈਂ ਸੋਚਦਾ ਠੀਕ ਹੀ ਕੀਤਾ ਵਾ ਕਿ ਜੇ ਕਿਤੇ ਅਸੀਂ ਕੁਝ ਕਰ ਨਹੀਂ ਸਕੇ ਤੇ ਫਿਰ ਮੇਰਾ ਖਿਆਲ ਹੈ ਵੀ ਇਹਦੀ ਲੋੜ ਵੀ ਨਹੀਂ ਹੈਗੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੰਨੇ ਕੁ ਨੀਂਹ ਪੱਥਰ ਰੱਖ ਦਿੱਤੇ ਸੀ, ਇੰਨੇ ਕੁ ਨੀਂਹ ਪੱਥਰ ਰੱਖਤੇ ਸੀਗੇ, ਇੱਕ ਨੀਂਹ ਪੱਥਰ ਤੇ ਘੱਟੋ ਘੱਟ 10,000 ਰੁਪਏ ਖਰਚਾ ਹੁੰਦਾ ਸੀ ਉਹਨੂੰ ਲਗਾਉਣ ਦੇ ਤੇ ਘੱਟੋ ਘੱਟ। ਤੇ ਜਦੋਂ ਸਰਕਾਰ ਚੱਲਦੀ ਨਾ ਨੀਂਹ ਪੱਥਰ ਲੱਭੇ ਤੇ ਨਾ ਕੋਈ ਪ੍ਰੋਜੈਕਟ ਲੱਭਾ ਉਹਨਾਂ ਦਾ। ਇਸ ਕਰਕੇ ਨੀਂਹ ਪੱਥਰ ਦੀ ਵੀ ਲੋੜ ਨਹੀਂ। ਠੀਕ ਕੀਤਾ ਗੋਗੀ ਨੇ ਵੀ ਲੋੜ ਨਹੀਂ, ਜਿਹਨੇ ਕੰਮ ਕਰਨਾ ਨੀਂਹ ਪੱਥਰ ਕੁਛ ਨਹੀਂ ਕਹਿੰਦਾ, ਜਿਹਨੇ ਕੰਮ ਨਹੀਂ ਕਰਨਾ ਜੋ ਮਰਜ਼ੀ ਕਰੀ ਜਾਵੇ ਜੀ।
ਭੱਟੀ ਸਾਹਿਬ, ਉਧਰ ਦੂਜੇ ਪਾਸੇ ਮਾਨਯੋਗ ਸੁਪਰੀਮ ਕੋਰਟ ਨੇ ਕੌਮੀ ਇਨਸਾਫ ਮੋਰਚਾ ਨੂੰ ਲੈ ਕੇ ਇਹ ਹਦਾਇਤ ਕੀਤੀ ਹੈ ਵੀ ਇਹ ਜਿਹੜਾ ਧਰਨਾ ਲੱਗਾ ਹੋਇਆ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਇਹ ਜਿਹੜਾ ਇਹਨਾਂ ਮੋਰਚਾ ਲਾਇਆ ਹੋਇਆ, ਕਹਿੰਦੇ ਇਹਨੂੰ ਧੱਕੇ ਦੇ ਨਾਲ ਨਾ ਚੁਕਾਇਆ ਜਾਵੇ, ਗੱਲਬਾਤ ਕੀਤੀ ਜਾਏ।
ਇੱਕ ਸੇਫ ਅਰਾਈਵ ਨਾਂ ਦੀ ਇੱਕ ਸੰਸਥਾ ਵਾ, ਉਹ ਪਹਿਲਾਂ ਕੋਰਟ 'ਚ ਗਏ, ਉਦੋਂ ਵੀ ਇਹ ਮੋਰਚਾ ਨਹੀਂ ਚੁੱਕਿਆ ਗਿਆ। ਫਿਰ ਉਹ ਹਾਈ ਕੋਰਟ 3 ਵਾਰੀ ਗਏ ਨੇ। ਹਾਈ ਕੋਰਟ ਵੀ ਕਹਿੰਦੀ ਚੁਕਾਓ ਜੀ, ਲੇਕਿਨ ਸਰਕਾਰ ਕਹਿੰਦੀ ਜੀ ਇੱਥੇ ਮਾਮਲਾ ਵਿਗੜ ਸਕਦਾ ਵਾ, ਹਾਲਾਤ ਖਰਾਬ ਹੋ ਸਕਦੇ ਆ। ਜਿਹੜੇ ਸੁਪਰੀਮ ਹਾਈ ਕੋਰਟ ਦੇ ਆਰਡਰ ਸੀ ਉਹਨੂੰ ਬਕਾਇਦਾ ਲੈ ਕੇ ਕੌਮੀ ਇਨਸਾਫ ਮੋਰਚਾ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਜਾ ਕੇ ਆਪਣੀ ਫਰਿਆਦ ਕੀਤੀ ਵੀ ਇਹਦੇ ਤੇ ਤੁਹਾਡੇ ਕੋਲ ਪਹਿਲਾਂ ਪਟੀਸ਼ਨਾਂ ਹੋ ਚੁੱਕੀਆਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੇ ਸੀ ਤੇ ਆਹ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਸੀ, ਆਹ ਰੱਦ ਕਰ ਦਿੱਤਾ, ਸਾਡੀ ਸੁਣਵਾਈ ਨਹੀਂ ਹੋ ਰਹੀ। ਸੁਪਰੀਮ ਕੋਰਟ ਪਹਿਲਾਂ ਵੀ ਕਹਿ ਚੁੱਕੀ ਹੈ ਕਿ ਪ੍ਰੋਟੈਸਟ ਕਰਨਾ ਇਹ ਲੋਕਾਂ ਦਾ ਅਧਿਕਾਰ ਆ, ਧਰਨੇ ਲਾਉਣੇ ਲੋਕਾਂ ਦਾ ਅਧਿਕਾਰ ਆ, ਲੇਕਿਨ ਪੱਕੇ ਤੌਰ ਤੇ ਤੁਸੀਂ ਕੋਈ ਸੜਕ ਨਹੀਂ ਰੋਕ ਸਕਦੇ।
ਹਰਿਆਣੇ ਨੇ ਰੋਕੀ ਹੈ ਨਾ, ਕੀ ਕਰ ਲਿਆ ਸੁਪਰੀਮ ਕੋਰਟ ਨੇ ਉੱਥੇ? ਤਰੀਕਾਂ ਹੀ ਪਾਈਆਂ, ਹੋਰ ਤਾਂ ਕੁਝ ਨਹੀਂ ਕੀਤਾ। ਹੁਣ ਇਸ ਕੇਸ ਦੇ ਵਿੱਚ ਜਿਹੜੀ ਆਪਣੇ ਬਕਾਇਦਾ ਤੌਰ ਤੇ ਕੌਮੀ ਇਨਸਾਫ ਮੋਰਚੇ, ਉਹਦੇ ਚ ਜਿਹੜੀ ਸਰਕਾਰ ਨੇ, ਸੁਪਰੀਮ ਕੋਰਟ ਨੇ ਕਹਿਤਾ ਵੀ ਜਿਹੜਾ ਮਸਲਾ ਗੱਲਬਾਤ ਦਾ ਹੱਲ ਕਰੋ, ਧੱਕੇਸ਼ਾਹੀ ਨਾ ਕਰੋ, ਕਿਉਂਕਿ ਉਹਨਾਂ ਨੇ ਇੱਕ ਪਾਸੇ ਖਾਲੀ ਰੱਖਿਆ ਤੇ ਇੱਕ ਪਾਸੇ ਬੈਠੇ ਨੇ। ਪਹਿਲਾਂ ਦੋਹੀਂ ਪਾਸੇ ਸੀਗੇ, ਹੁਣ ਇੱਕ ਪਾਸੇ ਬੈਠੇ ਨੇ। ਪਾਲ ਸਿੰਘ ਫਰਾਂਸ, ਪਾਲ ਸਿੰਘ ਫਰਾਂਸ ਦੇ ਖਿਲਾਫ ਇੱਕ ਦਰਜਨ ਦੇ ਕਰੀਬ ਸਾਡੀ ਸਰਕਾਰ ਨੇ ਪਰਚੇ ਦਰਜ ਕੀਤੇ ਸੀ। ਉਹ ਫਰਾਂਸ ਦਾ ਸਿਟੀਜ਼ਨ, ਜਿਹਨੇ ਜਿਹੜਾ ਇਹਦਾ ਕਨਵੀਨਰ ਹੈ ਬਕਾਇਦਾ ਤੌਰ ਤੇ ਇਸ ਮੋਰਚੇ ਦਾ, ਉਹਨੇ ਜਿੱਥੇ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ, ਉੱਥੇ ਕੇਂਦਰ ਸਰਕਾਰ ਨੂੰ ਵੀ ਕਿਹਾ ਵੀ ਤੁਸੀਂ ਬੰਦੀ ਸਿੰਘ ਛੱਡ ਦਿਓ, ਅਸੀਂ ਘਰ ਨੂੰ ਚਲੇ ਜਾਂਦੇ ਹਾਂ। ਅਸੀਂ ਤੇ ਇਨਸਾਫ ਮੰਗ ਰਹੇ ਹਾਂ, ਇਨਸਾਫ, ਕੌਮੀ ਇਨਸਾਫ ਮੋਰਚੇ ਨਾਲ ਰੱਖਿਆ, ਇਨਸਾਫ ਮੰਗ ਰਹੇ ਹਾਂ ਵੀ ਜਿਨ੍ਹਾਂ ਦੀ ਅੱਧੀ ਉਮਰ ਤੋਂ ਵੱਧ ਜੇਲ੍ਹ 'ਚ ਕੱਟੀ ਗਈ ਆ, ਉਹਨਾਂ ਕੋਲ ਤੁਸੀਂ ਹੋਰ ਕੀ ਲੈਣਾ? ਕੀ ਸੰਵਿਧਾਨ ਇਹ ਆਗਿਆ ਦਿੰਦਾ? ਕੀ ਸੰਵਿਧਾਨ 'ਚ ਇਹ ਲਿਖਿਆ ਵੀ ਕਿਸੇ ਬੰਦੇ ਨੂੰ ਨਜਾਇਜ਼ ਤੁਸੀਂ ਜੇਲ੍ਹ 'ਚ ਫੜ ਕੇ ਬੰਦ ਕਰ ਛੱਡੋ ਤੁਸੀਂ? ਜੇ ਲਿਖਿਆ ਤਾਂ ਫਿਰ ਠੀਕ ਹੈ, ਜੇ ਨਹੀਂ, ਤੁਸੀਂ ਬੰਦੀ ਸਿੰਘ ਛੱਡ ਦਿਓ, ਅਸੀਂ ਉੱਠ ਕੇ ਚੱਲ ਜਾਂਗੇ ਇੱਥੋਂ। ਸੇਫ ਅਰਾਈਵ ਨਾਮ ਜਿਹੜੀ ਸੰਸਥਾ ਵਾ, ਜਿਹਨੇ ਇਹ ਪਟੀਸ਼ਨ ਪਾਈ ਸੀਗੀ, ਹੁਣ ਉਹ ਵੀ ਚੁੱਪ ਕਰਕੇ ਬਹਿ ਜਾਏਗੀ ਜਦੋਂ ਉਹਨਾਂ ਕਹਿਤਾ ਵੀ ਗੱਲ ਪਤਾ ਨਹੀਂ ਮਸਲਾ ਹੱਲ ਕਰੋ? ਲੇਕਿਨ ਪਾਲ ਸਿੰਘ ਫਰਾਂਸ ਨੇ ਕਿਹਾ ਵੀ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਪਿਛਲੇ 18 ਮਹੀਨਿਆਂ ਤੋਂ ਅਸੀਂ ਸੰਘਰਸ਼ ਸ਼ੁਰੂ ਕੀਤਾ ਹੈ। ਇਸ ਕਰਕੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਥੋੜੇ ਜਿਹੇ ਉਤਸ਼ਾਹਿਤ ਜ਼ਰੂਰ ਹੋਏ ਨੇ ਉਹ, ਥੋੜਾ ਜਿਹਾ ਉਹਨਾਂ ਹੱਕ 'ਚ ਫੈਸਲਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੂੰ ਇਹ ਗੱਲ ਦੱਸੀ ਗਈ ਜੀ, ਵੇਖੋ ਜੀ, ਇਸ ਪਾਸੇ ਬੈਠੇ ਨੇ, ਆਹ ਪੂਰੀ ਸੜਕ ਖਾਲੀ ਹੈ, ਆਹ ਵੇਖੋ ਟ੍ਰੈਫਿਕ ਆ ਜਾ ਰਹੀ ਹੈ। ਤਦ ਸੁਪਰੀਮ ਕੋਰਟ ਨੇ ਰਾਹ ਤੇ ਦਿੱਤੀ ਆ। ਜੇ ਕਿਤੇ ਦੋਹੀਂ ਪਾਸੇ ਹੁੰਦੀ ਫਿਰ ਸ਼ਾਇਦ ਸੁਪਰੀਮ ਕੋਰਟ ਵੀ ਰਾਹਤ ਨਾ ਦਿੰਦੀ। ਪਰ ਜੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਉਹੀ ਹਾਈ ਕੋਰਟ ਇਹ ਗੱਲ ਕਹਿੰਦੀ ਸੀ ਵੀ ਇਹ ਕੋਈ ਪਾਰਕਿੰਗ ਸਥਾਨ ਨਹੀਂਗਾ ਜਿਹੜਾ ਤੁਸੀਂ ਬੰਦ ਕਰਕੇ ਬੈਠੇ ਹੋ। ਉਹੀ ਸੁਪਰੀਮ ਕੋਰਟ ਕਹਿੰਦੀ ਵੀ ਤੁਹਾਨੂੰ ਕੋਈ ਅਧਿਕਾਰ ਨਹੀਂਗਾ ਤੁਸੀਂ ਜੀਟੀ ਰੋਡ ਬੰਦ ਕਰੋ, ਇਹ ਲੋਕਾਂ ਵਾਸਤੇ ਹੈ। ਲੇਕਿਨ ਉਹੀ ਜਦੋਂ ਅਗਲੀ ਤਰੀਕ ਗਈ, ਉਹੀ ਸੁਪਰੀਮ ਕੋਰਟ ਡੇਟਾਂ ਪਾਉਣ ਲੱਗ ਪਈ, ਉਹੀ ਤਰੀਕਾਂ ਬਣਾਉਣ ਪਈ, ਕਮੇਟੀਆਂ ਬਣਾਉਣ ਲੱਗ ਪਈ। ਇਸ ਕਰਕੇ ਇੱਥੇ ਵੀ ਕੌਮੀ ਇਨਸਾਫ ਮੋਰਚੇ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਪੇਸ਼ ਆਏ ਨੇ, ਵਧੀਆ ਗੱਲ ਆ। ਲੇਕਿਨ ਸੁਪਰੀਮ ਕੋਰਟ ਕਿਉਂ ਨਹੀਂ ਕਹਿੰਦੀ ਸਰਕਾਰ ਨੂੰ? ਸਰਕਾਰ ਨੂੰ ਕਵੇ ਨਾ। ਜਦੋਂ ਭਾਈ ਬਕਾਇਦਾ ਤੌਰ ਤੇ ਪਟੀਸ਼ਨ ਪਾਈ ਸੀ ਆਪਣੇ ਰਾਜੋ ਵਾਲੇ ਨੇ, ਉਹਨੇ ਕੀ ਕਿਹਾ ਸੀ? ਉਹਨੇ ਕਿਹਾ ਸੀ ਵੀ ਆਹ ਜਿਹੜੀ ਇੱਕ ਅਪੀਲ ਪਾਈ ਆ ਮੇਰੇ ਵਾਸਤੇ, ਇਹਦੇ ਤੇ ਸੁਪਰੀਮ ਕੋਰਟ ਆਪਣਾ ਫੈਸਲਾ ਦੇਵੇ, ਬੇਸ਼ੱਕ ਮੈਨੂੰ ਫਾਂਸੀ ਲਾ ਦੇਵੇ, ਬੇਸ਼ੱਕ ਮੇਰੀ ਫਾਂਸੀ ਤਬਦੀਲ ਕਰ ਦੇਵੇ। ਹਾਰ ਕੇ ਸੁਪਰੀਮ ਕੋਰਟ ਨੇ ਵੀ ਹੱਥ ਖੜੇ ਕਰਤੇ ਸੀਗੇ। 6 ਤਰੀਕਾਂ ਪਾਈਆਂ, ਸਰਕਾਰ ਨੇ ਕੋਈ ਜਵਾਬ ਦਿੱਤਾ, ਹਾਰ ਕੇ ਸਰਕਾਰ ਨੂੰ ਕਹਤਾ ਤੁਸੀਂ ਫੈਸਲਾ ਲਓ।
ਸਰਕਾਰ ਅੱਜ ਫੈਸਲਾ ਲੈਂਦੀ ਜੇ। ਇਸ ਕਰਕੇ ਸਰਕਾਰਾਂ ਨੂੰ ਜਿਹੜੇ ਆ ਉਹ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਤੇ ਕੌਮੀ ਇਨਸਾਫ ਮੋਰਚੇ ਨੇ ਕਿਹਾ ਵੀ ਬੰਦੀ ਸਿੰਘਾਂ ਦੀ ਰਿਹਾਈ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਸੁਪਰੀਮ ਕੋਰਟ ਵੱਲੋਂ ਰੋਕ ਲਾਉਣ ਤੋਂ ਥੋੜਾ ਜਿਹਾ ਉਹਨਾਂ ਨੂੰ ਬਲ ਮਿਲਿਆ ਵਾ, ਸ਼ਾਇਦ ਥੋੜਾ ਬਹੁਤਾ ਸਰਕਾਰ ਨੂੰ ਸ਼ਰਮ ਆ ਜਾਏ ਹੁਣ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਖਬਰਾਂ ਦੀ ਜਿਹੜੀ ਪੂਰੀ ਤਫਸੀਲ ਹੈ ਉਹ ਸਮਝਾਉਂਦੇ ਹੋ, ਤੇ ਇਸ ਪ੍ਰੋਗਰਾਮ ਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
Subscribe to One India channel and never miss an update.